ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਨਮ ਦਿਨ ਮੌਕੇ ਬੁਢਲਾਡਾ ਸ਼ਹਿਰ ਦੇ ਰਾਮਲੀਲਾ ਗਰਾਊਂਡ 'ਚ ਨਗਰ ਕੌਂਸਲ ਵੱਲੋਂ ਇੱਕ ਵਿਸ਼ੇਸ਼ ਸਫਾਈ ਮੁਹਿੰਮ ਚਲਾਈ ਗਈ। ਇਸ ਮੁਹਿੰਮ ਦੀ ਅਗਵਾਈ ਨਗਰ ਕੌਂਸਲ ਦੇ ਪ੍ਰਧਾਨ ਸੁਖਪਾਲ ਸਿੰਘ, ਭੋਲਾ ਸਿੰਘ, ਕਾਕਾ ਅਮਰਿੰਦਰ ਸਿੰਘ ਦਾਤੇਵਾਸ ਤੇ ਪੂਰੀ ਭਾਜਪਾ ਟੀਮ ਨੇ ਕੀਤੀ। ਪ੍ਰਧਾਨ ਸੁਖਪਾਲ ਸਿੰਘ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਕੂੜਾ ਕਰਕਟ ਸਿਰਫ ਕੂੜੇ ਵਾਲੀਆਂ ਟਰਾਲੀਆਂ ਵਿੱਚ ਹੀ ਪਾਇਆ ਜਾਵੇ, ਖੁੱਲ੍ਹੀ ਜਗ੍ਹਾ ਤੇ ਨਾ ਸੁੱਟਿਆ ਜਾਵੇ। ਉਹਨਾਂ ਕਿਹਾ ਕਿ ਗੰਦਗੀ ਨਾ ਸਿਰਫ ਸ਼ਹਿਰ ਦੀ ਸ਼ੋਭਾ ਘਟਾਉਂਦੀ ਹੈ, ਸਗੋਂ ਲੋਕਾਂ ਦੀ ਸਿਹਤ ਲਈ ਵੀ ਖਤਰਾ ਬਣਦੀ ਹੈ।
ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਬਹੁਤ ਹੀ ਸਤਿਕਾਰਯੋਗ ਆ ਸ੍ਰੀ ਨਰਿੰਦਰ ਭਾਈ ਮੋਦੀ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅੱਜ ਜਿਹੜਾ ਅਸੀਂ ਪੂਰੇ ਪੰਜਾਬ ਦੇ ਵਿੱਚ ਹੀ ਇਹਦਾ ਜਿਹੜਾ ਸਫਾਈ ਅਭਿਆਨ ਤੋਂ ਲੈ ਕੇ ਦੋ ਅਕਤੂਬਰ ਤੱਕ ਜਿਵੇਂ ਖੂਨਦਾਨ ਕੈਂਪ, ਸਫਾਈ ਦਾ, ਹੋਰ ਕੀ, ਪੌਦੇ ਵਗੈਰਾ ਲਾਉਣੇ, ਮਤਲਬ ਕਿ ਦੋ ਅਕਤੂਬਰ ਤੱਕ ਜਿਹੜੇ ਪ੍ਰੋਗਰਾਮ ਆ ਸਾਡੇ ਲਗਾਤਾਰ ਇਹ ਚੱਲਦੇ ਰਹਿਣਗੇ। ਅੱਜ ਅਸੀਂ ਸ਼ੁਰੂਆਤ ਜੋ ਕਰ ਰਹੇ ਹਾਂ, ਅੱਜ ਪ੍ਰਧਾਨ ਮੰਤਰੀ ਦੇ ਜਨਮ ਦਿਹਾੜੇ ਨੂੰ ਲੈ ਕੇ ਅਸੀਂ ਅੱਜ ਸਫਾਈ ਅਭਿਆਨ ਬੁਢਲਾਡੇ ਤੋਂ ਸ਼ੁਰੂ ਕਰ ਰਹੇ ਹਾਂ ਜੀ। ਧੰਨਵਾਦ ਜੀ।
ਉਹਨਾਂ ਦੇ ਜਨਮ ਦਿਨ ਤੇ ਪੂਰੇ ਦੇਸ਼ ਵਾਸੀਆਂ ਨੂੰ ਉਹਨਾਂ ਜਨਮ ਦਿਨ ਦੀ ਵਧਾਈ ਦਿੰਦਾ ਤੇ ਨਾਲ ਨਾਲ ਕਾਮਨਾ ਕਰਦੇ ਹਾਂ ਕਿ ਉਹਨਾਂ ਨੂੰ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਣ, ਤੰਦਰੁਸਤੀ ਬਖਸ਼ੇ ਸੇ ਪ੍ਰਮਾਤਮਾ। ਤੇ ਦੂਸਰਾ, ਅੱਜ ਸਾਨੂੰ ਉੱਤੋਂ ਪਾਰਟੀ ਵੱਲੋਂ ਹੁਕਮ ਹੋਇਆ ਕਿ ਅ, ਸਤਾਰਾਂ ਤਰੀਕ ਤੋਂ ਲੈ ਕੇ ਮਹਾਤਮਾ ਗਾਂਧੀ ਜਨਮ ਦਿਨ ਦੋ ਅਕਤੂਬਰ ਦਾ, ਦੋ ਅਕਤੂਬਰ ਤੱਕ ਵੀ ਪੂਰੇ ਸ਼ਹਿਰ ਨੂੰ, ਪਿੰਡਾਂ ਨੂੰ ਸਾਫ਼ ਸੁਥਰਾ ਇਹਦੇ ਵਿੱਚ ਬਣਾਉਣ ਵਿੱਚ ਸਹਿਯੋਗ ਕਰਨਾ ਹੈ। ਅਸੀਂ ਅੱਜ ਪੂਰੀ ਟੀਮ ਦੇ ਨਾਲ, ਸਾਡੀ ਪੂਰੀ ਨਗਰ ਕੌਂਸਲ ਦੇ ਸਾਰੇ ਮੁਲਾਜ਼ਮ, ਅਸੀਂ ਇੱਕ ਤੁਹਾਨੂੰ ਵਚਨ ਕਰਦੇ ਹਾਂ ਕਿ ਅਸੀਂ ਪੂਰੇ ਸ਼ਹਿਰ ਨੂੰ ਅੱਜ ਤੋਂ ਜਿਹੜੀ ਮੁਹਿੰਮ ਹੈ ਦੋ ਅਕਤੂਬਰ ਤੱਕ ਤੱਕ ਚੱਲੂਗੀ, ਪੂਰਾ ਸਹਿਯੋਗ ਦੇ ਕੇ ਸ਼ਹਿਰ ਨੂੰ ਬਹੁਤ ਸਾਫ਼ ਸੁਥਰਾ ਬ- ਬਣਾਵਾਂਗੇ। ਤੇ ਹੱਥ ਬੰਨ੍ਹ ਕੇ ਸ਼ਹਿਰ ਵਾਸੀਆਂ ਨੂੰ ਸਾਡੀ ਅਪੀਲ ਹੈ ਵੀ ਜਿੰਨਾ ਵੀ ਕੂੜਾ ਕਰਕਟ ਹੋ ਰਿਹਾ ਸਾਡੇ ਰੇਹੜੀਆਂ ਦੇ ਵਿੱਚ, ਟਰਾਲੀਆਂ ਦੇ ਵਿੱਚ ਪਾਇਆ ਜਾਵੇ, ਨਾ ਕਿ ਅ, ਖੁੱਲ੍ਹੇ ਜਗ੍ਹਾ ਦੇ ਵਿੱਚ ਸੁੱਟਿਆ ਜਾਵੇ, ਜਿੱਥੇ ਲੋਕਾਂ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ, ਸਮੈਲ ਮਾਰਦੀ ਹੈ। ਦੇਖੋ, ਮੌਸਮ ਖਰਾਬ ਸੀ ਬਹੁਤ ਜ਼ਿਆਦਾ ਪਹਿਲਾਂ, ਪਿਛਲੇ ਦਿਨੀ ਅ, ਕੁਦਰਤੀ ਕਰੋਪ ਆਇਆ ਸੀ, ਉਹਦੇ ਕਰਕੇ ਬਿਮਾਰੀਆਂ ਲੱਗਣ ਦਾ ਬਹੁਤ ਵੱਡਾ ਖਤਰਾ ਹੈ। ਮੈਂ ਸ਼ਹਿਰ ਵਾਸੀਆਂ ਨੂੰ ਹੱਥ ਬੰਨ੍ਹ ਕੇ ਪੂਰੀ ਅਪੀਲ ਕਰਦਾ ਕਿ ਉਹ ਆਪਣੇ ਜਿਹੜਾ ਕੂੜਾ ਕਰਕਟ ਆ ਸਾਰਾ ਸਾਡੇ ਵਹੀਕਲਾਂ ਦੇ ਵਿੱਚ ਸੁੱਟਣ, ਤਾਂ ਕਿ ਸ਼ਹਿਰ ਦੀ ਸਫਾਈ ਨਾਲ ਸਾਡਾ ਸਹਿਯੋਗ ਕਰਕੇ ਅਸੀਂ ਸ਼ਹਿਰ ਨੂੰ ਪੂਰਾ ਸਾਫ਼ ਸੁਥਰਾ ਬਣਾ ਸਕੀਏ।
ਅੱਜ ਸਭ ਤੋਂ ਪਹਿਲਾਂ ਅਸੀਂ ਸਾਡੇ ਦੇਸ਼ ਦੇ ਬੜੇ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਦੀਆਂ ਸਮੂਹ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ। ਪਰਮਾਤਮਾ ਅੱਗੇ ਦੁਆ ਗੋ ਹਾਂ ਵੀ ਉਹਨਾਂ ਦੀ ਬਹੁਤ ਲੰਮੀ ਉਮਰ ਤੇ ਤੰਦਰੁਸਤੀਆਂ ਹੋਣ, ਤਾਂ ਕਿ ਉਹ ਦੇਸ਼ ਦੀ ਸੇਵਾ ਇੱਦਾਂ ਹੀ ਕਰਦੇ ਰਹਿਣ। ਆਏ ਸਾਲ ਉਹਨਾਂ ਦੇ ਜਨਮ ਦਿਨ ਤੇ ਪੰਦਰਾਂ ਦਿਨਾਂ ਦਾ ਪੰਦਰਵਾੜਾ ਮਨਾਇਆ ਜਾਂਦਾ, ਜਿਸ 'ਚ ਅਨੇਕਾਂ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਨੇ।
ਉਹਨਾਂ ਪ੍ਰੋਗਰਾਮਾਂ ਦੀ ਅੱਜ ਲੜੀ ਸ਼ੁਰੂ ਹੋਣ ਲੱਗੀ ਹੈ। ਸਾਡੇ ਜਿਹੜੇ ਪ੍ਰੋਜੈਕਟ ਦੇ ਚੇਅਰਮੈਨ ਨੇ ਦਲਜੀਤ ਦਰਸ਼ੀ ਜੀ ਤੇ ਮੰਡਲ ਪ੍ਰਧਾਨ ਕੁਸ਼ ਜੀ, ਉਹਨਾਂ ਦੀ ਰਹਿਨੁਮਾਈ ਹੇਠ ਇਹ ਸਾਰਾ ਪ੍ਰੋਗਰਾਮ ਪੰਦਰਾਂ ਦਿਨ ਚੱਲਣਗੇ। ਜਿਵੇਂ ਸਾਨੂੰ ਲੀਕ ਕੇ ਦੇਣਗੇ, ਉਸ ਤਰੀਕੇ ਨਾਲ ਇਹ ਹੋਣਗੇ। ਇਹਦੇ ਵਿੱਚ ਪੌਦਾ ਰੋਹਣ ਹੈ, ਸਾਫ਼ ਸਫਾਈ ਹੈ, ਕੈਂਪ ਹੈ, ਭੋਜਨ ਕੈਂਪ ਹੈ, ਹੋਰ ਅਨੇਕਾਂ ਪ੍ਰੋਗਰਾਮ ਨੇ ਜਿਨ੍ਹਾਂ ਦੀ ਤਫਸੀਲ ਇਹ ਤੁਹਾਨੂੰ ਡਿਕਲੇਅਰ ਵੀ ਕਰਨਗੇ। ਪਰ ਅਸੀਂ ਇਹ ਜ਼ਰੂਰ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਜੇ ਪ੍ਰਸ਼ਾਸਨ ਕਿਤੇ, ਜਿੱਦਾਂ ਹੁਣ ਤੁਸੀਂ ਇੱਧਰ ਦਿਖਾ ਸਕਦੇ ਹੋ, ਢੱਠੇ ਅਨੇਕਾਂ ਤੇ ਵਿੱਚ ਹੀ ਗਾਵਾਂ ਤੁਰੀਆਂ ਫਿਰਦੀਆਂ ਨੇ, ਜਿਹਦੇ ਨਾਲ ਦੇਸ਼ ਦੇ ਬਹੁਤੇ ਲੋਕਾਂ ਤੇ ਮਾੜਾ ਪ੍ਰਭਾਵ ਪੈਂਦਾ ਵੀ ਜਿਹਨੂੰ ਇਹ ਮਾਤਾ ਕਹਿੰਦੇ ਨੇ ਉਹਦਾ ਇਹ ਹਾਲ ਹੈ। ਧਾਰਮਿਕ ਤੌਰ ਤੇ ਬੜੀ ਠੇਸ ਵਾਲੀ ਗੱਲ ਹੈ। ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ, ਜੇ ਕਿਤੇ ਉਹ ਸਾਡਾ ਸਾਥ ਦੇਵੇ, ਚਾਹੇ ਮੇਰਾ ਇੰਡੀਵਿਜੂਅਲ ਸਾਥ ਦੇਵੇ, ਮੈਂ ਡੀਸੀ ਮਾਨਸਾ ਨੂੰ ਬੇਨਤੀ ਕਰਦਾ, ਜੇ ਕਿਤੇ ਜਗ੍ਹਾ ਉਪਲਬਧ ਕਰਾਉਂਦੇ ਆ ਉਹ ਤੇ ਸਾਡਾ ਸਾਥ ਦਿੰਦੇ ਆ, ਤਾਂ ਮੈਂ ਆਪਦੇ ਸ਼ਹਿਰ ਦੇ ਸਾਰੇ ਢੱਠੇ ਚੱਕਣ ਨੂੰ ਤਿਆਰ ਹਾਂ।